ਸਰ ਮੈਂ ਡਿਪਰੈਸ਼ਨ ਦੇ ਵਿੱਚ ਹਾਂ ਜੀ ਡਿਪਰੈਸ਼ਨ ਕਿਸੇ ਕੇ ਤਾਂ ਕਰਕੇ ਡਿਪਰੈਸ਼ਨ ਦੀ ਮੈਡੀਸਿਨ ਚੱਲਦੀ ਹੈ ਇਹਨਾਂ ਦਾ ਡਿਪਰੈਸ਼ਨ ਦੀ ਤੁਹਾਨੂੰ ਦਿੱਤੀ ਪੁਲਿਸ ਨੂੰ ਲਾਈਨ ਬੰਦ ਕਰ ਚਲੋ ਹੁਣ ਆਜੋ ਆਜੋ ਤੁਸੀਂ ਆਪਣੇ ਡੈਂਟੀ ਪ੍ਰੂਫ ਦੇ ਰਹੇ ਹੋ ਪੁਲਿਸ ਤੇ ਫੋਨ ਨਹੀਂ ਕਰ ਰਹੇ ਸਰ ਮੈਂ ਮੈਂ ਨਹੀਂ ਡੈਂਟੀ ਪ੍ਰੂਫ ਦਿੱਤਾ ਨਹੀਂ ਤੁਸੀਂ ਕੋਲ ਨੰਬਰ ਤੇ ਨਹੀਂ ਫੋਨ ਕਰਕੇ ਕਿਹਾ ਮੈਂ ਪੁਲਿਸ ਮਲਾ ਜਾਵਾਂ ਮੇਰੀ ਗੱਡੀ ਵੱਜੀ ਹੈ ਹਾਂ ਜੀ ਮੈਡਮ ਹੈ ਮੈਡਮ ਨਹੀਂ ਤੁਸੀਂ ਕਿਹਾ ਨਹੀਂ ਗੱਲ ਕੋਲ ਨੰਬਰ ਤੇ ਫੋਨ ਕਰਕੇ ਸਰ ਉਹ ਟੱਕਰ ਬਾਰੇ ਦੱਸੇ ਨੋਟਿਸ ਲਿਆਂਦਾ ਸੀ ਪੁਲਿਸ ਦੇ ਨੋਟਿਸ ਚ ਲਿਆਂਦਾ ਸੀ ਟੱਕਰ ਬਾਰੇ ਕਿ ਸਾਡੀਆਂ ਗੱਡੀਆਂ ਦੀ ਟੱਕਰ ਹੋ ਗਈ ਤੇ ਸਾਡਾ ਰਾਜੀ ਨਾ ਕਰਾਇਓ ਝਗੜਾ ਹੋ ਰਿਹਾ ਏ ਬੰਦਿਆਂ ਦਾ ਨਹੀਂ ਸਰ ਫਿਰ ਤੁਸੀਂ ਡੰਡਾ ਲੈ ਤੂੰ ਆਪਣਾ ਦਿੱਤਾ ਕਿੰਨਾ ਦਿੱਤਾ ਸਰ ਮੇਰੇ ਪਰਸੂ ਚ ਕੀ ਨਹੀਂ ਪਾਈ ਨਹੀਂ ਸੁਣ ਨਹੀਂ ਉਹ ਨੰਬਰ 38 ਜਿਹੜਾ ਹੈ ਆ 16 ਤਿੰਨ ਨੂੰ ਦਰਜ ਕਰ ਦਿੱਤਾ ਸੀਗਾ ਇਹ 419 420 676 77 ਦੇ ਥਾਣਾ ਸੇਵਲ ਆਈਂਦਾ ਹੈਗਾ ਇਹਦੇ ਵਿੱਚ ਇੱਕ ਗ੍ਰਿਫਤਾਰ ਕੀਤੀ ਹੈ ਲੇਡੀ ਰਣਜੀਤ कौर ਪਤਨੀ ਬਲਕਾਤ ਸਿੰਘ ਵਾਸੀ ਗਲੀ ਨੰਬਰ 6 ਪ੍ਰਤਾਪ ਐਵੇਨਿਊ ਅੰਮ੍ਰਿਤਸਰ ਦੀ ਹੈਗੀ ਆ ਇਹਨਾਂ ਦੀ ਉਮਰ ਆਲਮੋਸਟ 45 ইয়ার ਹੈਗੀ ਆ ਇਹ ਹੋਇਆ ਕੀ ਹੈ ਕਿ ਇਨਸੀਡੈਂਸ ਇਹਨਾਂ ਨੇ ਰੇਲਵੇ ਸਟੇਸ਼ਨ ਦੇ ਬਾਹਰ ਦੋ ਗੱਡੀਆਂ ਸੀਗੀਆਂ ਆਪਸ ਦੇ ਟਕਰਾਈ ਔਰ ਇਹਨਾਂ ਨੇ ਆਪਣੀ ਜਿਹੜੀ ਆਇਡੈਂਟੀਟੀ ਹੈਗੀ ਐਜ਼ ਇੰਸ펙ਟਰ ਜਿਹੜੀ ਹੈਗੀ ਆ ਉਹ ਦੱਸੀ ਔਰ ਕੰਟਰੋਲ ਰੂਮ ਤੇ ਵੀ ਫੋਨ ਕੀਤਾ ਕਿ ਮੈਂ ਇਦਾਂ ਪੰਜਾਬ ਪੁਲਿਸ ਦੇ ਇਨਸਪੈਕਟਰ ਹੈਗੀ ਆ ਤੇ ਮੇਰੀ ਗੱਡੀ ਵੱਜ ਗਈ ਐਵੇਂ ਜਿੱਕੇ ਪੁਲਿਸ ਪਾਰਟੀ ਭੇਜੋ ਜਿਹਦੇ ਵਿੱਚ ਸਾਡੇ ਉੱਥੇ ਮੌਕੇ ਤੇ ਜਿਹੜੇ ਐਸ.ਆਈ. ਦਰਜੀਤ ਸਿੰਘ ਜੀ ਜਦੋਂ ਪਹੁੰਚੇ ਇਹਨਾਂ ਨੇ ਆਪਣੀ ਇਨਟਰੋਡਕਸ਼ਨ ਜਿਹੜੀ ਸੀਗੀ ਇਹ ਪੰਜਾਬ ਪੁਲਿਸ ਦੇ ਐਜ਼ ਅ ਇਨਸਪੈਕਟਰ ਜਿਹੜੀ ਹੈਗੀ ਆ ਉਹ ਦੱਸੀ ਔਰ ਇਹ ਵੀ ਦੱਸੀ ਕਿ ਇਹਨਾਂ ਦੀ ਪੋਸਟਿੰਗ ਜਿਹੜੀ ਹੈਗੀ ਅਮਸਾ ਅਧਿਆਪੀ ਦੇ ਵਿੱਚ ਹੈਗੀ ਆ ਸੋ ਥੋੜੇ ਇਨਸਪੈਕਟਰ ਸਾਹਿਬ ਨੂੰ ਇਹ ਆਪਣੇ ਜਿਹੜੇ ਸੀਗੇ ਜਦੋਂ ਇਹਨਾਂ ਦੀ ਗੱਲਬਾਤ ਤੋਂ ਪਤਾ ਲੱਗਾ ਕਿ ਇਹਨਾਂ ਦੇ ਜਿਹੜੀ ਸੀਗੀ ਆ ਵੀ ਇਹ ਉਸ ਲਹਾਜ਼ੇ ਦੇ ਨਹੀਂ ਹੈਗੇ ਪੁਲਿਸ ਆਫਸਰ ਨਹੀਂ ਹੈਗੇ ਤੇ ਇਸ ਬਾਰੇ ਜੋ ਬ੍ਰੀਕਿੰਗਾਂ ਪੜਤ ਆਪਣੇ ਜਿਹੜੀ ਹੈ ਪਰਸੋਨੇਸ਼ਨ ਕਰ ਰਹੇ ਨੇ ਕਿ ਇਹਨਾਂ ਦੀ ਆਈਡੈਂਟੀ ਕਿਸੇ ਹੋਰ ਦੀ ਆਪਣੀ ਆਈਡੈਂਟੀ ਦੇ ਸਾਰੇ ਨੇ। ਸੋ ਇਸ चीज ਨੂੰ ਜਦੋਂ ਗਹਿਰਾਈ ਨਾਲ ਵੈਰੀਫਾਈ ਕੀਤਾ ਗਿਆ ਐਸਆਈ ਬਾਅਦ ਤੋਂ ਪਤਾ ਲੱਗਾ ਕਿ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ। ਸੋ ਇਹਨਾਂ ਤੇ ਜਿਹੜਾ ਹੈਗਾ ਇਹ ਮੁਕੱਦਮਾ ਜਿਹੜਾ ਹੈਗਾ ਦਰਜ ਕੀਤਾ ਗਿਆ ਜਿਹੜਾ ਹੈਗਾ 420 420 ਦੀ 420 678 77 ਦਾ। ਔਰ ਇਹਨਾਂ ਨੂੰ ਜਿਹੜਾ ਹੈਗਾ ਇਸ ਤੋਂ ਕਦੋਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਤੇ ਇਹਨਾਂ ਕੋਲ ਆਈ ਕਾਰਡ ਵਗੈਰਾ ਬਣ ਰਹੇ ਨੇ ਇਹਨਾਂ ਦੇ ਕੋਲ ਇੱਕ ਵਿਜ਼ਿਟਿੰਗ ਕਾਰਡ ਹੈਗਾ ਜਿਹਦੇ ਉੱਤੇ ਇਹਨਾਂ ਨੇ ਆਪਣਾ ਪੰਜਾਬ ਪੁਲਿਸ ਦਾ ਜਿਹੜਾ ਹੈਗਾ ਉਹ ਜਾਲੀ ਆਪਣਾ ਉਹ ਕਲਰ ਬਣਾ ਕੇ ਲਾਇਆ ਹੋਇਆ ਉਹ ਤੁਹਾਨੂੰ ਜਿਹੜਾ ਹੈਗਾ ਪਾਰਟ ਆਫ ਇਨਵੈਸਟੀਗੇਸ਼ਨ ਫਾਈਲ ਦਾ ਹੈਗਾ ਸਰ ਇਹ ਇੰਨੇ ਤੇ ਪਹਿਲਾ ਪਰਚਾ ਵੀ ਦਰਜ ਨੇ ਇਹਨਾਂ ਦਾ ਪਤਾ ਲੱਗਦਾ ਹੈ ਇਹਨਾਂ ਦੇ ਉੱਤੇ ਪਹਿਲਾ ਇੱਕ ਮਾਈਨਿੰਗ ਦਾ ਪਰਚਾ ਦਰਜ ਹੈਗਾ ਜੀ ਥਾਣਾ ਆਪਣੇ ਅਜਨਾਲੇ ਦੇ ਵਿੱਚ ਉਹਦੇ ਵਿੱਚ ਨਾਮਿਨੇਟਡ ਹੈਗੇ ਉਸ ਤੋਂ ਬਾਅਦ ਦੋ ਵਾਰੀ ਇਹਨਾਂ ਦੀ ਜਿਹੜੀ ਹੈਗੀ ਆ ਆਪਣੀ ਸਾਥ ਆਖਣ ਚੱਲਦੀ ਹੈ ਸਰ ਤੋਂ ਵਰਦੀ ਨਹੀਂ ਇਹਨਾਂ ਦੀ ਨਹੀਂ ਵਰਦੀ ਨਹੀਂ ਮਿਲੀ ਜੀ ਜਿਹੜੀ ਗੱਡੀ ਉਹ ਲਾਲ ਬੱਤੀ ਲਗਾਈਏ ਜਾਂ ਪੀ ਲਗਾਈਏ ਨਹੀਂ ਬੱਤੀ ਨਹੀਂ ਲਗਾਈ ਹੈ ਇਹਨਾਂ ਨੇ ਆਪਣੀ ਇਨਟਰਕ ਜਦੋਂ ਗੱਡੀ ਦਾ ਐਕਸੀਡੈਂਟ ਹੋਇਆ ਆ ਉਦੋਂ ਇਹਨਾਂ ਨੇ ਆਪਣੀ ਇਨਟਰੋਡਕਸ਼ਨ ਇੰਟਰੋਡਕਸ਼ਨ ਜਿਹੜੀ ਸੀ ਉਹ ਐਜ਼ ਅ ਪੁਲਿਸ ਆਫਸਰ ਕੀਤੀ ਵੀ ਜਿਹੜੀ ਗੱਡੀ ਸੀ ਜਿਹੜੀ ਇਹਨਾਂ ਦੀ ਗੱਡੀ ਆਪਣੀ ਹੈ ਜਾਂ ਕਿਸੇ ਦੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਓਕੇ ਜਿਹਦੇ ਰਿਸ਼ਤੇਦਾਰ ਦੀ ਹੈ ਇਹਨਾਂ ਦੀ ਅਰੇ ਰੰਦੇ ਜੀ ਪ੍ਰਤਾਪ ਹੈ ਵੀ ਜਿੰਦਾ ਐਡਰੈਸ ਜਿਹੜਾ ਸਾਡੇ ਕੋਲ ਤੇ ਇਹ ਆਪਣੇ ਦੇ ਪਹਿਲੇ ਜਿਹੜੇ ਦੋਸਤ ਨੂੰ ਆ ਗਿਆ ਯਾਰ ਬਾਰੇ ਬੰਦੇ ਕੋ ਉਹਨਾਂ ਦੇ ਪਰਸਨਲ ਲੈਗ ਪਰਸਨ ਗੱਲਾਂ ਹੈਗੀਆਂ ਨਾ ਪਰਸਨਲ ਉਹਨਾਂ ਦੀ ਲਾਈਫ ਹੈਗੀ ਔਰ ਪਰ ਇਹ ਅਸੀਂ ਕਮੈਂਟ ਨਹੀਂ ਕਰ ਅਸੀਂ ਤਾਂ ਜੋ ਐਸਪਰ ਇਨਵੈਸਟੀਗੇਸ਼ਨ ਹੈਗੀ ਹੈ ਉਹਦੇ ਬਾਰੇ। ਉਹ ਸਰ ਵਿਸ਼ਾ ਸਮਝਾ ਕਿ ਕਿਤੇ ਹੋਵੇ ਇਹਨਾਂ ਨੇ ਕਿਦੋਂ ਪੈਸੇ ਲਏ ਹੋਣੀਆਂ। ਦੇਖੋ ਇਹਨਾਂ ਦੀ ਅਸੀਂ ਕਾਫੀ ਜਿਹੜੀ ਚੀਜ਼ ਹੈ ਰਮਾਨ ਲੈ ਕੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਏਗੀ। ਅਸੀਂ ਵੀ ਤੁਹਾਡੇ ਮੀਡੀਆ ਰਾਹੀਂ ਇਹ ਫੀਰ ਕਰਦੇ ਹਾਂ। ਜੇ ਇਹਨਾਂ ਨੇ ਕੋਈ ਫਰਾਡ ਕੀਤਾ ਜਾਂ ਕੁਝ ਵੀ ਕੀਤਾ ਤਾਂ ਸਾਡੇ ਐਸਐਚਐਸ ਸੇਫਲਾਈਨ ਦੇ ਨਾਲ ਸੰਪਰਕ ਕਰੋ। ਔਰ ਇਹਨਾਂ ਬਾਰੇ ਜੇ ਕੋਈ ਹੋਰ ਐਵੀਡੈਂਸ ਦਿੱਤਾ ਜਾ ਸਕਦਾ ਜਿਸਕੇ ਇਹਨਾਂ ਨੇ ਆਪਣੇ ਆਪ ਨੂੰ ਮਿਸਲੀ ਪ੍ਰੇਜ਼ੈਂਟ ਕੀਤਾ ਜਾਂ ਕਸਮੇਸ਼ਨ ਕੀਤੀ ਹੈ ਤਾਂ ਉਹ ਸਾਡੇ ਨੂੰ ਆਕੇ ਕੋ ਟੱਕ ਸਕਦਾ। ਕਦਰ ਇਹ ਇਦਾਂ ਪੁਲਿਸ ਦਾ ਨਾਮ ਵਰਤਣਾ ਹਾਈਪੋਕ੍ਰਿਟ ਲੱਗਦਾ ਹੈ ਜਿਵੇਂ ਕਲਪੜੀ ਕੁਇਕੜਾ ਹੋਣਾ ਇਹਨੂੰ ਡਰ ਕੋਈ ਨਹੀਂ ਸੀ ਇਹਨਾਂ ਨੂੰ ਦੇਖੋ ਇਹ ਤਾਂ ਹੁਣ ਉਹੀ ਜਾਣਦੇ ਹੈਗੇ ਨੇ ਕਿ ਉਹਨਾਂ ਨੇ ਇਹ ਕੀਤਾ ਕਿੰਨੀ ਕੌਨਫੀਡੈਂਸ ਨਾਲ ਕਰ ਰਹੇ ਨੇ ਕੋਈ ਨਾ ਕਿਉਂ ਕੀਤਾ ਹੁਣ ਜੀ ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਹੈਗਾ ਪੁਲਿਸ ਅਫਸਰ ਇਹ ਹੋਰ ਵੀ ਕੋਈ ਚੱਗੀ ਕੋਈ ਤਾਂ ਉਹੀ ਗੱਲ ਕਹਿ ਰਹੇ ਨੇ ਮੈਂ ਤੁਹਾਡੇ ਮਾਦੀਮ ਰਾਹੀਂ ਹੋਰ ਵੀ ਕਹਿ ਰਹੇ ਜੋ ਸਾਡੇ ਕੋਲ ਤਾਂ ਹਜੇ ਚੱਲ ਰਹੀ ਹੈ ਤੱਤੀ ਜੇ ਕਿਸੇ ਨੂੰ ਪਤਾ ਲੱਗੇ ਜੇ ਕਿਸੇ ਨੂੰ ਪਤਾ ਲੱਗਿਆ ਵੀ ਸਾਡੇ ਨਾਲ ਉਹ ਕੀਤੀ ਹੈ ਕਈ ਵਾਰੀ ਕਿਸੇ ਨੂੰ ਪਤਾ ਹੁੰਦੀ ਆ ਨੋਟਿਸ ਹੁੰਦੀ ਆ ਜਾਣ ਗੁਆਣੇ ਲੋਕਾਂ ਨੂੰ ਪਤਾ ਹੁੰਦਾ ਤੇ ਉਹ ਜ਼ਰੂਰ ਐਸਚੂਸੇ ਬੁਲਾਇਨ ਨੂੰ ਜਿਹੜਾ ਐਸ ਸੰਬੰਧੀ ਜਿਹੜਾ ਕੰਟੈਕਟ ਕਰਦਾ ਸਰਕਾਰਾਂ ਨੂੰ ਲੱਗਦਾ ਕਿ ਇਹ ਆਪਣਾ ਕਿਹਦਾ ਲੱਗਦਾ ਕਿ ਪ੍ਰਭਾਵ ਪਾਉਣ ਦੀ ਕੋਸ਼ਿਸ਼ ਤੇ ਕੋ ਹਰ ਬੰਦੇ ਨੂੰ ਆਪਣੀ ਇੱਕ ਜਗ੍ਹਾ ਬਿਲਕੁਲ ਤੁਹਾਡੀ ਗੱਲ ਸਹੀ ਆ ਪਰ ਪ੍ਰਭਾਵ ਹੁੰਦਾ ਕਿ ਮੈਂ ਜੀ ਆਪਣਾ ਪ੍ਰਭਾਵ ਪਾ ਕੇ ਕੰਮ ਕਰਵਾ ਲੂੰਗਾ ਤੇ ਕਿਤੇ ਨਾ ਕਿਤੇ ਹਰ ਬੰਦਾ ਆਪਣੇ ਆਪ ਨੂੰ ਦੀ ਮਿਸ ਰਿਪਰੈਜੈਂਟੇਸ਼ਨ ਕਰਦਾ ਤਾਂ ਉਹਦੇ ਜਿਹੜੇ ਆ ਜੇ ਫਿਰ ਕਈ ਵਾਰੀ ਜਦੋਂ ਬਰੀਕੀ ਨਾ ਹੁੰਦੀ ਤਾਂ ਕਿਵੇਂ ਆਉਂਦੀ